ਇਹਦਾ ਕੰਮ ਚੱਲ ਪਿਆ ਤਾਂ ਗੁਰਦੁਆਰੇ ਵੀ ਨਹੀਂ ਜਾਂਦਾ, ਅਸੀਂ ਸਾਰੇ ਜੀ ਗੁਰਦੁਆਰੇ ਜਾ। ਆਹ ਸਾਡੀ ਤੁਲਨਾ ਹੈ। ਜਿਹੜਾ ਬੰਦਾ ਕਹਿੰਦਾ ਮੈਨੂੰ ਗੁਰੂ ਦੀ ਲੋੜ ਨਹੀਂ, ਕਿਉਂਕਿ ਸਾਡੇ 'ਚ ਹੀ ਬੜੇ ਤਰਕ ਕੀਤੇ ਜਾਂਦੇ। ਪਿਆਰਿਓ, ਯਾਦ ਰੱਖਿਓ, ਜਿਹੜਾ ਬੰਦਾ ਇਹ ਚਲਾਕੀ ਵਰਤ ਕੇ ਕਹਿੰਦਾ ਮੈਂ ਬਹੁਤ ਸਿਆਣਾ, ਸਿਆਣਾ ਚਾਹੀਦਾ ਹੈ, ਪਰ ਗੁਰਮੁਖੋ ਬਿਜ਼ਨਸ ਸਿਆਣਪ ਵਰਤੋ, ਗੁਰੂ ਕੋਲ ਆ ਕੇ ਆਪਣੀ ਸਿਆਣਪ ਦਾ ਮੱਥਾ ਟੇਕ ਦੇਣਾ ਚਾਹੀਦਾ ਹੈ। ਆਪਾਂ ਜਿੰਨੇ ਆ ਰਹੇ ਹਾਂ, ਸਭ ਦੇ ਹੱਥ ਜੁੜੇ ਨੇ ਨਾ। ਕੋਈ ਬੰਦਾ ਗੇਟ ਅੱਗੇ ਨਹੀਂ ਖਲੋਤਾ ਸੇਵਾਦਾਰ ਕਿ ਤੁਸੀਂ ਆਪਣੇ ਹੱਥ ਜੋੜੋ। ਸਾਡੇ ਬੱਚੇ ਵੀ 2-2 ਸਾਲ ਦੇ ਤੁਰਨਗੇ ਤੇ ਹੱਥ ਜੋੜ ਲੈਣਗੇ। ਕਿਉਂ? ਇੱਕੋ ਦਮ ਜਿੰਨੇ ਅਸੀਂ ਕਤਾਰ 'ਚ ਲੱਗੇ ਹਾਂ, ਅਸੀਂ ਮੱਥਾ ਟੇਕ ਰਹੇ ਹਾਂ। ਕਿਉਂ? ਇਹਦਾ ਕੀ ਮਤਲਬ ਹੈ? ਇਹ ਫਿਜ਼ੀਕਲ ਮੁਦਰਾ ਨਹੀਂ, ਇਹ ਸਰੀਰਕ ਸਰੀਰ ਦਾ ਐਕਸ਼ਨ ਨਹੀਂ। ਜਦੋਂ ਸਾਡੇ ਹੱਥ ਜੁੜ ਗਏ, ਅਸੀਂ ਹੱਥ ਇੰਝ ਨਹੀਂ ਕਰਦੇ, ਅਸੀਂ ਦੋਨੋਂ ਹੱਥ ਖੋਲ ਕੇ ਜੋੜਨੇ ਆ, ਇਹਦੇ ਵਿੱਚ ਵਿਰਲ ਨਹੀਂ ਰਹਿਣ ਦਿੰਦੇ। ਇਹਦਾ ਮਤਲਬ ਇਹ ਵੇ, ਪਰਮਾਤਮਾ ਮੈਂ ਤੇਰੇ ਸਾਹਮਣੇ ਹੱਥ ਜੋੜ ਕੇ ਆਇਆ, ਮੇਰੇ ਹੱਥ ਵਿੱਚ ਆਪਣੇ ਧਨ ਦੀ ਕੋਈ ਤਾਕਤ ਨਹੀਂ, ਮੇਰੇ ਹੱਥ ਵਿੱਚ ਪਦਵੀ ਦੀ ਕੋਈ ਤਾਕਤ ਨਹੀਂ। ਹੱਥ ਜੋੜਨ ਦਾ ਮਤਲਬ ਇਹ ਵੇ ਕਿ ਆਪਣੀਆਂ ਬਾਹਾਂ ਦੀ ਹਰ ਤਾਕਤ ਨੂੰ ਗੁਰੂ ਦੇ ਸਾਹਮਣੇ ਸਮਰਪਿਤ ਕਰ ਦੇਣਾ। ਮੈਂ ਸਭ ਕੁਝ ਤੇਰੇ ਸਾਹਮਣੇ, ਹੱਥ ਜੋੜਨ ਦਾ ਮਤਲਬ ਹੈ ਸਰੈਂਡਰ ਕਰ ਦੇਣਾ। ਉਸ ਤੋਂ ਬਾਅਦ ਅਸੀਂ ਮੱਥਾ ਟੇਕਨੇ ਆ, ਕਿਉਂਕਿ ਅਸੀਂ ਮੱਤ ਦੀ ਗੱਲ ਕਰਨੇ। ਜਦੋਂ ਗੁਰੂ ਅੱਗੇ ਮੱਥਾ ਟੇਕ ਦਿੱਤਾ, ਇਹਦਾ ਮਤਲਬ ਇਹ ਵੇ ਆਪਣਾ ਸਿਰ ਭੇਟ ਕਰ ਦੇਣਾ, ਆਪਣੀ ਅਕਲ ਵੀ ਗੁਰੂ ਨੂੰ ਭੇਟ ਕਰ ਦੇਣਾ। ਤੂੰ ਸਮਰੱਥ ਵੱਡਾ, ਮੇਰੀ ਮਤ ਥੋੜੀ ਰਾਮ। ਜੇ ਬੰਦਾ ਇਹ ਚਲਾਕੀ ਵਰਤੇ ਮੈਂ ਬਹੁਤ ਕੁਝ ਜਾਣਨਾ, ਤੇ ਫਿਰ ਗੁਰਦੇਵ ਇੱਕ ਉਦਾਹਰਨ ਦਿੰਦੇ ਆ, ਪੰਜਾਬ ਨਾਲ ਸੰਬੰਧਿਤ ਹੈ। ਹਜ਼ੂਰ ਨੇ ਕਿਹਾ, ਨਾਨਕ ਗੁਰੂ ਨਾ ਚੇਤਨੀ, ਜਿਹੜੇ ਗੁਰੂ ਨੂੰ ਚੇਤੇ ਨਹੀਂ ਕਰਦੇ, ਮਨ ਆਪਣੇ ਸੁਚੇਤ। ਇੱਥੇ ਯਾਦ ਰੱਖਿਓ, ਇੱਥੇ ਸੁਚੇਤ ਦਾ, ਇੱਕ ਸੁਚੇਤ ਦਾ ਅਰਥ ਹੁੰਦਾ ਇਹ ਆਪਣਾ ਅਧਿਆਤਮਿਕ ਤੌਰ ਤੇ ਸੁਚੇਤ ਹੋ ਜਾਣਾ। ਇੱਕ ਸੁਚੇਤ ਇਹਦਾ ਅਰਥ ਨੇ ਚਲਾਕੀ, ਆਪਣੇ ਆਪ ਬੜਾ ਚਾਤੁਰ ਬਣਦਾ, ਚਲਾਕ ਬਣਦਾ, ਪਰ ਗੁਰੂ ਨੂੰ ਚੇਤੇ ਨਹੀਂ ਕਰਦਾ, ਗੁਰੂ ਨੂੰ ਧਾਰਨ ਨਹੀਂ ਕਰਦਾ। ਨਾਨਕ ਗੁਰੂ ਨਾ ਚੇਤਨੀ, ਮਨ ਆਪਣੇ ਸੁਚੇਤ, ਛੁੱਟੈ ਤਿਲ ਬੁਆੜ ਜਿਉਂ। ਜਿਵੇਂ ਬੁਆੜ ਤਿਲ, ਜਿਨ੍ਹਾਂ ਪੰਜਾਬ 'ਚ ਖੇਤੀ ਕੀਤੀ ਉਹਨਾਂ ਨੂੰ ਪਤਾ ਹੋਣਾ, ਜਿਹੜਾ ਤਿਲ ਹੈ ਇਹ ਅਕਸਰ ਆਪਾਂ ਮਾਰਚ 'ਚ ਬੀਜਦੇ ਹੁੰਦੇ ਸਾਂ ਜੀ, ਕਪਾਹ ਦੇ ਨਾਲ ਤਿਲ ਬੀਜੇ ਜਾਂਦੇ ਨੇ। ਸਾਉਣ ਤੇ ਭਾਦੋਂ ਵੀ ਜਦੋਂ ਬੱਦਲ ਚੜ੍ਹ ਕੇ ਆਉਂਦਾ ਹੈ, ਗੱਜਦਾ ਤੇ ਬਿਜਲੀ ਦੀ ਚਮਕ ਪੈਂਦੀ ਏ, ਉਦੋਂ ਕਈ ਵਾਰੀ ਇੰਨੀ ਜ਼ਬਰਦਸਤ ਬਿਜਲੀ ਦੀ ਚਮਕ ਹੁੰਦੀ ਹੈ ਬੱਦਲਾਂ ਦੀ, ਉਹ ਜਿਹੜਾ ਤਿਲ ਦੀ ਫਲੀ ਦੇ ਵਿੱਚ ਪੱਕ ਕੇ ਦਾਣਾ ਬਣਨਾ ਉਹ ਕੱਚਾ ਹੁੰਦਾ ਹੈ, ਦੁੱਧ ਜਿਹਾ ਹੁੰਦਾ ਹੈ, ਦੋਧਾ ਕਹਿੰਦੇ ਆ ਉਹਨੂੰ ਸਾਡੇ ਪੰਜਾਬ 'ਚ। ਇੰਨੀ ਤੇਜ਼ ਚਮਕ ਪੈਂਦੀ, ਉਹ ਵਿਚਾਰਾ ਸੜ ਜਾਂਦਾ ਹੈ।
ਜਦੋਂ ਫਿਰ ਕਿਸਾਨ ਉਹਨੂੰ ਵੱਢਣ ਆਉਂਦਾ ਹੈ, ਜਿਹੜੇ ਤਿਲਾਂ ਦੇ ਫਲੀਆਂ ਸੜ ਜਾਂਦੀਆਂ ਨੇ, ਦਾਣਾ ਨਹੀਂ ਬਣਦਾ, ਉਹਨੂੰ ਫਿਰ ਲੋਕੀ ਸਾੜ ਦਿੰਦੇ ਆ, ਉਹਦੇ ਸੈਂਕੜੇ ਖਸਮ ਬਣ ਜਾਂਦੇ ਆ। ਪਰ ਜਿੰਨਾ ਤਿਲਾਂ ਦੀਆਂ ਫਲੀਆਂ ਵਿੱਚ ਦਾਣੇ ਪੈ ਜਾਣ, ਉਹਨੂੰ ਮਾਲਕ ਸਿਰ ਤੇ ਚੁੱਕ ਕੇ ਆਪਣੇ ਘਰ ਵਿੱਚ ਲੈ ਜਾਂਦਾ। ਪਿਆਰਿਓ, ਕਿੱਡੇ ਕਮਾਲ ਦੀ ਉਦਾਹਰਨ ਦਿੱਤੀ। ਜਿਹੜਾ ਆਪਾਂ ਕਹਿੰਦੇ ਜੀ ਇਹ ਤਾਂ ਕਦੀ ਬੰਦਗੀ ਨਹੀਂ ਕਰਦਾ, ਇਹਨੂੰ ਰੱਬ ਨੇ ਇੰਨਾ ਦੇ ਦਿੱਤਾ ਗੱਡੀ। ਇਹ ਲੋਕੀ ਸਪਿਰਚੁਅਲਿਟੀ ਦੀ ਤੁਲਨਾ ਵੀ ਪਦਾਰਥਾਂ ਨਾਲ ਕਰਦੇ ਜੀ। ਓਏ, ਇਹਦਾ ਕੰਮ ਚੱਲ ਪਿਆ ਤਾਂ ਗੁਰਦੁਆਰੇ ਵੀ ਨਹੀਂ ਜਾਂਦਾ, ਅਸੀਂ ਸਾਰੇ ਜੀ ਗੁਰਦੁਆਰੇ ਜਾ ਆ ਸਾਡੀ ਤੁਲਨਾ ਹੈ। ਤੁਲਸੀ ਨੇ ਗੱਲ ਕਹੀ ਸੀ, ਉਹ ਕਹਿੰਦਾ, ਸੁਤ ਦਾਰਾ ਧਨ ਲਕਸ਼ਮੀ ਪਾਪੀ ਕੇ ਵੀ ਹੋਏ, ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ ਦੋਏ। ਪਾਪ ਕਰਨ ਵਾਲੇ ਦੇ ਘਰ ਵਿੱਚ ਵੀ ਪੁੱਤਰ ਧਨ ਦੌਲਤ ਹੁੰਦੀ ਹੈ, ਜੇ ਬੰਦਾ ਇਹ ਚਲਾਕੀ ਵਰਤੇ। ਮਹਾਰਾਜ ਕਹਿੰਦੇ, ਨਹੀਂ ਪਿਆਰਿਆ, ਚੇਤੇ ਰੱਖੀ, ਜਿਹੜੇ ਤਿਲ ਸੜ ਗਏ, ਪਾਣੀ ਉਹਨਾਂ ਨੂੰ ਮਿਲਿਆ, ਖਾਦ ਉਹਨਾਂ ਨੂੰ ਮਿਲੀ, ਪਰ ਸਾਈਂ ਦੇ ਘਰ ਥਾਂ ਨਹੀਂ ਮਿਲੀ। ਦੁਨੀਆ ਵਿੱਚ ਤੈਨੂੰ ਬਹੁਤ ਕੁਝ ਮਿਲ ਜਾਏਗਾ, ਜਿੱਦਣ ਪ੍ਰਵਾਨ ਹੋਣ ਦੀ ਗੱਲ ਆਏਗੀ, ਉਦਣ ਰੱਬ ਦੇ ਘਰ ਤੂੰ ਪ੍ਰਵਾਨ ਨਹੀਂ ਹੋ ਸਕਦਾ। ਮੈਂ ਆਪ ਨੂੰ ਅਰਜ਼ ਕਰਾਂ, ਮਹਾਰਾਜ ਨੇ ਕਿਹਾ, ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ, ਛੁੱਟੈ ਤਿਲ ਬੁਆੜ ਜਿਉ ਸੁਈਐ ਅੰਦਰ ਖੇਤ, ਖੇਤੈ ਅੰਦਰ ਛੁੱਟਿਆਂ ਕਹੋ ਨਾਨਕ ਸੌ ਨਾਹ, ਨੰਨੇ ਕੰਨਾ ਹਾ ਨਾਹ, ਨਾਹ ਮੀਨਸ ਪਤੀ, ਖਸਮ, ਇਹਨਾਂ ਦੇ ਸੈਂਕੜੇ ਖਸਮ ਬਣ ਗਏ। ਮਹਾਰਾਜ ਕਹਿੰਦੇ ਨੇ, ਪਿਆਰਿਆ, ਕਹੋ ਨਾਨਕ ਸੌ ਨਾਹ, ਫਲੀਆਂ ਫੁੱਲੀਆਂ ਬੱਪੜੇ ਭੀ ਤਨ ਵਿੱਚ ਸੁਆਹ। ਸਭ ਕੁਝ ਬਣਿਆ ਪਰ ਅੰਦਰ ਰਾਖ ਬਣ ਗਈ।